ਇੱਧਰ ਨੂੰ ਕਰਕੇ ਕਰਾ ਲਓ ਜੀ ਫੋਟੋ ਖੁੱਜੀ ਜਾਣ ਨਾਲ।
ਕੋਈ ਨਹੀਂ, ਪਹਿਲਾਂ
ਤਰੁਣ ਹੰਸ ਜੀ। ਨੀਰਜ ਕੁਮਾਰ।
ਮੰਤਰੀ ਸਾਹਿਬ, ਅੱਜ ਕਿੰਨੇ ਬੰਦੇ ਸ਼ਾਮਲ ਹੋਏ ਆ ਜੀ ਤੇ ਕਿਸ ਵਾਰਡ ਚੋਂ?
ਸਾਡੇ ਬਹੁਤ ਹੀ ਸੀਨੀਅਰ ਅਕਾਲੀ ਦਲ ਦੇ ਬਿੱਟੂ ਜੀ, ਜਿਹੜੇ ਦਰਜਨਾਂ ਸਾਥੀਆਂ ਦੇ ਨਾਲ ਅੱਜ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਨੇ, ਔਰ ਮੈਂ ਸਮਝਦਾ ਕਿ ਇਹਨਾਂ 'ਚ ਲਿਆਉਣ ਦਾ ਸਭ ਤੋਂ ਵੱਡਾ ਰੋਲ ਸਾਡੇ ਨਿੱਕੂ ਕਾਕਾ ਜੀ ਨੇ, ਜਿਨ੍ਹਾਂ ਨੇ ਪ੍ਰੇਰ ਕੇ ਕਾਂਗਰਸ ਪ੍ਰਤੀ ਇਹਨਾਂ ਨੂੰ ਲਿਆਂਦਾ ਹੈ। ਔਰ ਮੈਂ ਆਪਣੇ ਵੱਲੋਂ, ਨਿੱਕੂ ਕਾਕਾ ਜੀ ਵੱਲੋਂ ਇਹਨਾਂ ਦਾ welcome ਕਰਦਾ ਔਰ ਕਾਂਗਰਸ ਪਾਰਟੀ ਵੱਲੋਂ welcome ਕਰਦਾ। ਇਹਨਾਂ ਨੂੰ ਭਰੋਸਾ ਵੀ ਦਿਵਾਉਣਾ ਚਾਹੁੰਦਾ ਕਿ ਜਿਹੜੇ ਇਤਬਾਰ ਕਰਕੇ, ਵਿਸ਼ਵਾਸ ਕਰਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਇਹਨਾਂ ਦਾ ਵਿਸ਼ਵਾਸ ਕਾਇਮ ਰੱਖਿਆ ਜਾਏਗਾ, ਬਣਦਾ ਮਾਨ ਸਨਮਾਨ ਰੱਖਿਆ ਜਾਏਗਾ ਇਹਨਾਂ ਦਾ, ਔਰ ਇਹਨਾਂ ਨੂੰ ਛਾਤੀ ਨਾਲ ਲਾ ਕੇ ਰੱਖਾਂਗੇ, ਪਿੱਠ ਨਹੀਂ ਕਦੇ ਦਿਖਾਵਾਂਗੇ। ਇਹ ਮੇਰਾ ਇਹਨਾਂ ਦਾ ਵਾਅਦਾ ਹੈ। ਇਹਨਾਂ ਨੂੰ ਕਦੇ ਮਹਿਸੂਸ ਨਹੀਂ ਹੋਏਗਾ ਕਿ ਅਸੀਂ ਕਿਸੇ ਦੂਸਰੀ ਪਾਰਟੀ ਜਾ ਕੇ ਵੱਖਰਾ ਵੱਖਰਾ ਲੱਗੇ। ਇਹਨਾਂ ਨੂੰ ਇਉਂ ਲੱਗੇਗਾ ਹਫ਼ਤੇ ਬਾਅਦ ਕਿ ਮੈਂ ਤਾਂ ਵੀਹ ਸਾਲ ਦਾ ਇੱਥੇ ਹੀ ਸੀ, ਇੱਥੇ ਹੀ ਮੇਰਾ ਘਰ ਸੀ, ਇੱਥੇ ਹੀ ਮੈਨੂੰ ਆਉਣਾ ਚਾਹੀਦਾ ਸੀਗਾ, ਲੇਟ ਹੋ ਗਿਆ, ਪਰ ਦੇਰ ਆਇਆ ਦਰੁਸਤ ਆਇਆ। ਇਹਨਾਂ ਦਾ welcome ਹੈ ਔਰ ਵਧਾਈ ਵੀ ਹੈ।
ਖੁੱਲ੍ਹ ਕੇ ਜਾਓ ਜੀ।
ਕਾਂਗਰਸ ਪਾਰਟੀ ਜਿੰਦਾਬਾਦ, ਬਿੱਟੂ ਪ੍ਰਧਾਨ ਜਿੰਦਾਬਾਦ, ਕਾਂਗਰਸ ਪਾਰਟੀ।
ਬਿੱਟੂ ਜੀ, ਕੀ ਕਹਿਣਾ ਚਾਹੋਗੇ?
ਮੈਂ ਆਪਣੇ ਮੰਤਰੀ ਸਾਹਿਬ ਦਾ ਤੇ ਕਾਕਾ ਜੀ ਦਾ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਪਾਰਟੀ 'ਚ ਸ਼ਾਮਲ ਕੀਤਾ। ਮੈਨੂੰ ਬਹੁਤ ਖੁਸ਼ੀ ਹੈ ਜੀ। ਮੈਂ ਜੀ ਜਾਨ ਨਾਲ ਪਾਰਟੀ ਲਈ ਕੰਮ ਕਰਦਾ ਰਹਾਂਗਾ।
ਲਵਲੀ, ਮੋਹਿਤ, ਰੋਹਿਤ ਕੁਮਾਰ, ਮਨਦੀਪ ਸਿੰਘ,
ਮੈਂ ਤਾਂ ਉੱਥੇ
ਰਾਜਵੀਰ ਠੇਕੇਦਾਰ, ਰਣਜੀਤ ਠੇਕੇਦਾਰ,
ਸਾਹਮਣੇ ਖੜੇ ਨੇ।
ਸੁਭਾਸ਼ ਗੋਇਲ, ਸ਼ੇਰਾ, ਹਰ ਹਰਪ੍ਰਕਾਸ਼ ਕਾਕਾ, ਸ਼ੰਕਰ ਬੇਅੰਤ, ਰਾਣਾ ਪਿੰਟੂ ਮੈਮੀ, ਰਾਣਾ ਜੀ, ਪਿੰਟੂ ਮੈਮੀ ਜੀ।
ਖੜ ਜਾਓ ਉੱਥੇ।
ਅ, ਮੰਤਰੀ ਸਾਹਿਬ, ਅੱਜ ਕਿੰਨੇ ਬੰਦੇ ਸ਼ਾਮਲ ਹੋਏ ਆ ਜੀ ਤੇ ਕਿਸ ਵਾਰਡ ਚੋਂ?
ਸਾਡੇ ਬਹੁਤ ਹੀ ਸੀਨੀਅਰ ਅਕਾਲੀ ਦਲ ਦੇ ਬਿੱਟੂ ਜੀ, ਜਿਹੜੀ ਦਰਜਨਾਂ ਸਾਥੀਆਂ ਦੇ ਨਾਲ ਅੱਜ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਨੇ ਔਰ ਮੈਂ ਸਮਝਦਾ ਕਿ ਇਹਨਾਂ 'ਚ ਲਿਆਉਣ ਦਾ ਸਭ ਤੋਂ ਵੱਡਾ ਰੋਲ ਸਾਡੇ ਨਿੱਕੂ ਕਾਕਾ ਜੀ ਨੇ, ਜਿਨ੍ਹਾਂ ਨੇ ਪ੍ਰੇਰ ਕੇ ਕਾਂਗਰਸ ਪ੍ਰਤੀ ਇਹਨਾਂ ਨੂੰ ਲਿਆਂਦਾ ਹੈ। ਔਰ ਮੈਂ ਆਪਣੇ ਵੱਲੋਂ, ਨਿੱਕੂ ਕਾਕਾ ਜੀ ਵੱਲੋਂ ਇਹਨਾਂ ਦਾ welcome ਕਰਦਾ ਔਰ ਕਾਂਗਰਸ ਪਾਰਟੀ ਵੱਲੋਂ welcome ਕਰਦਾ। ਇਹਨਾਂ ਨੂੰ ਭਰੋਸਾ ਵੀ ਦਿਵਾਉਣਾ ਚਾਹੁੰਦਾ ਕਿ ਜਿਹੜੇ ਇਤਬਾਰ ਕਰਕੇ, ਵਿਸ਼ਵਾਸ ਕਰਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਇਹਨਾਂ ਦਾ ਵਿਸ਼ਵਾਸ ਕਾਇਮ ਰੱਖਿਆ ਜਾਏਗਾ, ਬਣਦਾ ਮਾਨ ਸਨਮਾਨ ਰੱਖਿਆ ਜਾਏਗਾ ਇਹਨਾਂ ਦਾ ਔਰ ਇਹਨਾਂ ਨੂੰ ਛਾਤੀ ਨਾਲ ਲਾ ਕੇ ਰੱਖਾਂਗੇ, ਪਿੱਠ ਨਹੀਂ ਕਦੇ ਦਿਖਾਵਾਂਗੇ। ਇਹ ਮੇਰਾ ਇਹਨਾਂ ਦਾ ਵਾਅਦਾ ਹੈ। ਇਹਨਾਂ ਨੂੰ ਕਦੇ ਮਹਿਸੂਸ ਨਹੀਂ ਹੋਏਗਾ ਕਿ ਅਸੀਂ ਕਿਸੇ ਦੂਸਰੀ ਪਾਰਟੀ 'ਚ ਆ ਕੇ ਵੱਖਰਾ ਵੱਖਰਾ ਲੱਗੇ। ਇਹਨਾਂ ਨੂੰ ਇਉਂ ਲੱਗੇਗਾ ਹਫ਼ਤੇ ਬਾਅਦ ਕਿ ਮੈਂ ਤਾਂ ਵੀਹ ਸਾਲ ਦਾ ਇੱਥੇ ਹੀ ਸੀ, ਇੱਥੇ ਹੀ ਮੇਰਾ ਘਰ ਸੀ, ਇੱਥੇ ਹੀ ਮੈਨੂੰ ਆਉਣਾ ਚਾਹੀਦਾ ਸੀਗਾ, ਲੇਟ ਹੋ ਗਿਆ, ਪਰ ਦੇਰ ਆਇਆ ਦਰੁਸਤ ਆਇਆ। ਇਹਨਾਂ ਦਾ welcome ਹੈ ਔਰ ਵਧਾਈ ਵੀ ਹੈ ਬਿੱਟੂ ਜੀ ਤੁਹਾਨੂੰ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਬਿੱਟੂ ਪ੍ਰਧਾਨ ਜਿੰਦਾਬਾਦ, ਕਾਂਗਰਸ ਪਾਰਟੀ।
ਬਿੱਟੂ ਜੀ, ਕੀ ਕਹਿਣਾ ਚਾਹੋਗੇ?
ਮੈਂ ਆਪਣੇ ਮੰਤਰੀ ਸਾਹਿਬ ਦਾ ਤੇ ਤੇ ਕਾਕਾ ਜੀ ਦਾ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਪਾਰਟੀ 'ਚ ਸ਼ਾਮਲ ਕੀਤਾ। ਮੈਨੂੰ ਬਹੁਤ ਖੁਸ਼ੀ ਹੈ ਜੀ। ਮੈਂ ਜੀ ਜਾਨ ਨਾਲ ਪਾਰਟੀ ਲਈ ਕੰਮ ਕਰਦਾ ਰਹਾਂਗਾ ਜੀ।
ਚਾਚੀ ਕੱਲੇ ਕੱਲੇ ਜਾਓ। ਗੈਵੀ ਚਾਚੀ, ਲਖਵੀਰ ਲੱਕੀ।
ਇੱਧਰ ਨੂੰ ਕਰਕੇ ਕਰਾ ਲਓ ਜੀ ਫੋਟੋ ਖੁਸ਼ੀ ਆ ਉਹਨਾਂ ਨਾਲ।
ਕੋਈ ਨਹੀਂ, ਪਹਿਲਾਂ ਪਹਿਲਾਂ ਪਾ ਲਓ। ਤਰੁਣ ਹੰਸ ਜੀ, ਨੀਰਜ ਕੁਮਾਰ, ਵਿਵੇਕ,
ਕਾਂਗਰਸ ਨੂੰ ਤੇ ਲੋੜ
ਵਿਵੇਕ ਗੌਰਵ,
ਕਿਹਾ ਉਹਨਾਂ ਨੇ ਵੀ ਜਿਹੜਾ ਕਾਂਗਰਸੀ ਪੱਕਾ ਉਹਦਾ
ਮਿੰਟੂ, ਦੀਪ, ਲਵਲੀ, ਮੋਹਿਤ, ਰੋਹਿਤ।
ਕੁਮਾਰ, ਮਨਦੀਪ ਸਿੰਘ,
ਮੈਂ ਤਾਂ ਉੱਥੇ
ਰਾਜਵੀਰ ਠੇਕੇਦਾਰ, ਰਣਜੀਤ ਠੇਕੇਦਾਰ, ਸੁਭਾਸ਼ ਗੋਇਲ, ਸ਼ੇਰਾ, ਹਰ ਹਰਪ੍ਰਕਾਸ਼ ਕਾਕਾ, ਸ਼ੰਕਰ ਬਿਆਨ, ਰਾਣਾ ਪਿੰਟੂ ਮੈਮੀ, ਰਾਣਾ ਜੀ, ਪਿੰਟੂ ਮੈਮੀ ਜੀ।
ਖੜ ਜਾਓ ਉੱਥੇ।
ਅ, ਮੰਤਰੀ ਸਾਹਿਬ।
ਲੇਟ ਹੋ ਗਿਆ ਪਰ ਦੇਰ ਆਇਆ ਦਰੁਸਤ ਆਇਆ, ਇਹਨਾਂ ਦਾ welcome ਹੈ ਔਰ ਵਧਾਈ ਵੀ ਹੈ ਬਿੱਟੂ ਜੀ ਤੁਹਾਨੂੰ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਬਿੱਟੂ ਪ੍ਰਧਾਨ ਜਿੰਦਾਬਾਦ, ਕਾਂਗਰਸ ਪਾਰਟੀ
ਬਿੱਟੂ ਜੀ, ਕੀ ਕਹਿਣਾ ਚਾਹੋਗੇ?
ਮੈਂ ਆਪਣੇ ਮੰਤਰੀ ਸਾਹਿਬ ਦਾ ਤੇ ਤੇ ਕਾਕਾ ਜੀ ਦਾ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਪਾਰਟੀ 'ਚ ਸ਼ਾਮਲ ਕੀਤਾ। ਮੈਨੂੰ ਬਹੁਤ ਖੁਸ਼ੀ ਹੈ ਜੀ। ਮੈਂ ਜੀ ਜਾਨ ਨਾਲ ਪਾਰਟੀ ਲਈ ਕੰਮ ਕਰਦਾ ਰਹਾਂਗਾ ਜੀ।